ਸਾਡੇ ਕੋਲੇ 11:00 ਵਜੇ ਫੋਨ ਆਇਆ ਜੀ ਵੀ ਇਸ ਤਰ੍ਹਾਂ ਕਰਕੇ ਕੁਨਾਲ ਦੀ ਡੈਥ ਹੋ ਗਈ ਹੈ ਉਹ ਕਹਿ ਰਿਹਾ ਜੀ ਵੀ ਏਨਕੀ ਮੈਨੂੰ ਪਿੱਛੋਂ ਫੋਨ ਆ ਰਹੇ ਨੇ ਮੈਨੂੰ ਉਪਰੋਂ ਪ੍ਰੈਸ਼ਰ ਆ ਰਿਹਾ ਹੈਗਾ ਵੀ ਏਨਕੀ ਮੈਨੂੰ ਬੁਲਾਇਆ ਜਾ ਰਿਹਾ ਹੈ ਬੇਰਕਾ ਮਿਲਕ ਪਲਾਂਟ ਦੇ ਵਿੱਚ ਮੈਨੂੰ ਉੱਥੇ ਜਾਣਾ ਹੀ ਪੈਣਾ ਹੈਗਾ ਮੇਰੇ ਭਾਈ ਦਾ ਕੁਨਾਲ ਜੋ ਹਮਾਰਾ ਸਾਥੀ ਹੈ ਇਸਕਾ ਕੁਨਾਲ ਜੈਨ ਦਾ 8 ਸਾਲ ਪਹਿਲੇ ਵੀ ਸਰ ਇਸੇ ਬੇਰਕਾ ਪਲਾਂਟ ਮੇ ਸਰ ਪੂਰੀ ਬੋਡੀ ਜਲ ਗਈ ਸੀ ਕੇ ਮਨਾ ਵੀ ਕੀਆ ਤਾਂ ਵੀ ਰਾਤ ਕੋ ਵੀ ਮੇਰੇ ਕੋ ਸਰ ਰਾਤ ਕੋ ਕੋਈ ਫਾਇਦਾ ਨਹੀਂ ਹੈ ਚਲਾਣੇ ਦਾ ਮੈਂ ਕੱਲ ਸਵੇਰ ਟ్రਾਇਲ ਕਰ ਲੂੰਗਾ ਕੱਲ ਉਹਨੂੰ ਡਿਊਟੀ ਤੇ ਬੁਲਾਇਆ ਗਿਆ ਸਵੇਰ ਵੀ ਤੇ ਸਵੇਰ ਤੋਂ ਫੇਰ ਆਇਆ ਦੁਪਹਿਰੇ ਦੁਪਹਿਰ ਤੋਂ ਬਾਅਦ ਫੇਰ ਰਾਤੀ ਉਹਨੂੰ ਬੁਲਾਇਆ ਗਿਆ ਜੀ ਜੀ ਬੋਇਲਰ ਤੇ ਅਸੀਂ ਇਹਨਾਂ ਨੂੰ ਇਹ ਪੁੱਛਿਆ ਵੀ ਤੁਸੀਂ ਅਗਲੇ ਦਿਨ ਕਿਉਂ ਨਹੀਂ ਬੋਇਲਰ ਚੈੱਕ ਕਰ ਦਿੱਤਾ ਉਹਦੀ ਮਿਸਿਸ ਆ ਇੱਕ ਬੇਟਾ ਵਾ ਇੱਕ ਬੇਟੀ ਆ ਬੱਚੇ ਛੋਟੇ ਨੇ 43 ਸਾਲਾਂ ਦਾ ਸੀਗਾ ਉਹ ਤੇ ਅਸੀਂ ਉਹਦੇ ਲਈ ਪੁੱਛਣ ਆਏ ਵੀ ਕੀ ਕਰ ਰਹੇ ਆ ਤੁਸੀਂ ਆ ਨਾ ਮੈਂ ਹਾਂ ਮੇਰਾ ਨਾਮ ਸਤਵੀਰ ਗਰਗੇ ਜੀ ਸਰ ਕੀ ਮਾਮਲਾ ਕਿਹਾ ਹੋਇਆ ਸਰ ਮਾਮਲਾ ਇਹ ਹੁਆ ਕੱਲ ਰਾਤ ਦਾ ਮੇਰਾ ਜਨਮ ਦਿਨ tha ਜੀ ਮੇਰੇ ਜਨਮ ਦਿਨ ਕੇ ਉਪਲਖਸ਼ੇ ਪੇ ਉਹ ਆਇਆ ਹੋਇਆ tha ਤੋ ਆਨ ਤੋਂ ਬਾਅਦ ਉਹ ਕਹਿ ਰਿਹਾ ਜੀ ਵੀ ਯਾਨਕਿ ਮੈਨੂੰ ਪਿੱਛੋ ਫੋਨ ਆ ਰਹੇ ਨੇ ਮੈਨੂੰ ਪ੍ਰੋ ਪ੍ਰੈਸ਼ਰ ਆ ਰਹੇ ਹੈਗਾ ਵੀ ਯਾਨਕਿ ਮੈਨੂੰ ਬੁਲਾਇਆ ਜਾ ਰਿਹਾ ਹੈ ਬੀਰਕਾ ਮਿਲਕ ਪਲਾਂਟ ਦੇ ਵਿੱਚ ਮੈਨੂੰ ਉਥੇ ਜਾਣਾ ਹੀ ਪੈਣਾ ਹੈਗਾ ਅਸੀਂ ਕਿਹਾ ਵੀ ਯਾਨਕਿ ਥੋੜੀ ਦੇਰ ਲਤੂ ਲਗਾ ਕੇ ਜਾ ਉਹ ਕਹਿੰਦਾ ਨਹੀਂ ਕਹਿੰਦਾ ਕਿਉਂਕਿ ਉਹ ਉਹ ਮੁੱਖੇ ਆਪਣੀ ਡਿਊਟੀ ਨੂੰ ਰੱਖਦਾ ਜੀ لیکن ਉਹ ਕਹਿੰਦਾ ਵੀ ਇਨਕੇ ਮਰਤੇ ਪ੍ਰੈਸ਼ਰ ਹੈ ਐਨ ਵੀ ਮੈਨੂੰ ਜਾਣਾ ਹੀ ਪਏਗਾ ਉਹ ਗਿਆ ਜੀ ਸਾਡੇ ਕੋਲੇ 11:00 ਵਜੇ ਫੋਨ ਆਇਆ ਜੀ ਵੀ ਇਸ ਤਰ੍ਹਾਂ ਕਰਕੇ ਕੁਨਾਲ ਦੀ ਡੈਥ ਹੋ ਗਈ ਹੈ ਉਸ ਤੋਂ ਬਾਅਦ ਸਰ ਉਹਨਾਂ ਨੂੰ ਰਗੁਨਾਥ ਹਸਪੀਟਲ ਪਹਿਲਾਂ ਐਡਮਿਟ ਕਰਾਇਆ ਉਹਨਾਂ ਨੇ ਜਵਾਬ ਦਿੱਤਾ ਫਿਰ ਡੀਐਮਸੀ ਦੇ ਵਿੱਚ ਲੈ ਕੇ ਗਏ ਤੋਂ ਡੀਐਮਸੀ ਦੇ ਵਿੱਚ ਉਹਨਾਂ ਨੇ ਬਿਲਕੁਲ ਡਿਕਲੇਅਰ ਕਰਤਾ ਹੈ ਬੋਡੀ ਸਾਨੂੰ ਮਿਲੀ ਨਹੀਂ ਹੈਗੀ ਸਰ ਅਜੇ ਤੱਕ ਕਦੂਆ ਕੀ ਆਤਾ ਪਤਾ ਲੱਗਾ ਕਹਿੰਦੇ ਹੋਰ ਵੀ ਲੋਕ ਜੋ ਜ਼ਖਮੀ ਸਰ 5 ਲੋਕ ਹੋਰ ਜ਼ਖਮੀ ਹੋਏ ਹੈ ਇਸ ਦੇ ਸਾਥ ਮੇ जो पांच लोग उसके मतलब सबोर्डिनेट्स थे वो भी इसमें जख्मी हुए हैं दो तो बंदे रघुनाथ हॉस्पिटल में थे जिनको रात को ही ट्रीटमेंट करके उनकी बॉडी आप देखोगे तो बिल्कुल ही डैमेज बॉडी को उन्होंने डिस्चार्ज कर दिया रगुनाद जब रघुनाथ से और जब हमें पता लगा भाई उनको ऐसे करके डिस्चार्ज कर जब उसका देखा तो उसको भाई को हमने बोला भाई तू तो डीएमसी में जाके एडमिट हो जा अभी तो तेरे इंजेक्शन लगे हुए हैं अभी तो तेरा ताज़ा ताज़ा तेरे को नहीं पता लगेगा लेकिन तेरे एडमिट हो जा और तेरी तकलीफ़ बहुत ज़्यादा है मेरे भाई का कुणाल जो हमारा साथी है कुनाल इसका कुणाल जैन का आठ साल पहले भी सर इसी बेर का प्लांट में सर पूरी बॉडी जल गई थी बॉयलर की वजह से और कल सर जो हादसा घटा है 400 सौ के जी का सर ढक्कन था वो उसका प्रेशर इतना था जिसकी कुणाल हमें बता रहा था कहते है, ऐसे करके ना यार मेरे को ट्रायल पे इसके देखना है पाँच सात दिन से इसकी मेंटेनेंस मेंटेनेंस भी उसके मना भी किया था भाई रात को भी मेरे को सर रात को कोई फायदा नहीं है चलाने का मैं कल सुबह ट्रायल कर लूँगा लेकिन सुबह भी भाई यानी कि सुबह का उन्होंने वक्त ही नहीं, नहीं दिया और इतना ज़्यादा प्रेशर की वजह से वो बंदे को वहाँ पे रात को क्या से क्या हो गया सर हमारी सीएम साहब से भगवंत मान जो पंजाब के सरोकार हैं उनसे बेनती है इस केस की अच्छे से अच्छे इन्वेस्टिगेशन कराई जाए क्योंकि उनका ये परम भी मंत्रालय है और परम मतलब यानी कि कंपनी है सर हमारी बहुत ज़्यादा बेनती है सर उसके छोटे छोटे बच्चे हैं फाइनेंशियली सर बहुत ज़्यादा वीक हैं सर वो उनकी मिसिस है दस सालों से नौकरी कर रही है सर वो में, इसी इसी में कर रही है तो कॉन्ट्रैक्ट बेसिस पे है सर वो बीस बाईस हज़ार रुपये सर उसकी तनख्वाह है ਪਲੀਜ਼ ਸਰ ਸੀਐਮ ਸਾਹਿਬ ਆਬ ਆਪਸੇ ਹੀ ਗੁਜ਼ਾਰਿਸ਼ ਹੈ ਦੋਸਤ ਜੀ ਤੁਹਾਡਾ ਜਨਾਬਾ ਜੀ ਮੇਰਾ ਸੁਦੀਪ ਜੈਨਾਮਾ ਹਾਂ ਥੱਲੇ ਕਾਜੀ ਤੇ ਕੱਲ ਉਹਨੂੰ ਡਿਊਟੀ ਤੇ ਬੁਲਾਇਆ ਗਿਆ ਸਵੇਰ ਵੀ ਤੇ ਸਵੇਰ ਤੋਂ ਫੇਰ ਆਇਆ ਦੁਪਹਿਰੇ ਦੁਪਹਿਰ ਤੋਂ ਬਾਅਦ ਫੇਰ ਰਾਤੀ ਉਹਨੂੰ ਬੁਲਾਇਆ ਗਿਆ ਜੀ ਜੀ ਬੋਇਲਰ ਤੇ ਅਸੀਂ ਇਹਨਾਂ ਨੂੰ ਇਹ ਪੁੱਛਿਆ ਵੀ ਤੁਸੀਂ ਅਗਲੇ ਦਿਨ ਕਿਉਂ ਨਹੀਂ ਬੋਇਲਰ ਚੈੱਕ ਕਰ ਦਿੱਤਾ ਸਾਨੂੰ ਆਏ ਕੁਝ ਨਹੀਂ ਦੱਸ ਪਾ ਰਹੇ ਅਸੀਂ ਇਹਨਾਂ ਕੋਲੇ ਇਸ ਕਰ ਲਈ ਆਏ ਸਾਨੂੰ ਦੱਸੋ ਹਣ ਪਰਿਵਾਰ ਲਈ ਕੀ ਕਰਦੇ ਆ ਸਾਨੂੰ ਉਹਦੀ ਮਿਸਿਸ ਆ ਇੱਕ ਬੇਟਾ ਵਾ ਇੱਕ ਬੇਟੀ ਆ ਬੱਚੇ ਛੋਟੇ ਨੇ 43 ਸਾਲਾਂ ਦਾ ਸੀਗਾ ਤਿਆ ਸੀ ਉਹਦੇ ਲਈ ਪੁੱਛਣ ਆਇਆ ਵੀ ਕੀ ਕਰ ਰਹੇ ਆ ਤੁਸੀਂ ਉਹਦੇ ਲਈ ਹਾਂ ਸਾਨੂੰ ਦੱਸਣਗੇ ਤੁਹਾਡੇ ਪੰਜ ਮਿੰਟ ਤੱਕ ਕਿੱਥੇ ਲੈ ਚੁਲ ਜਾਣੇ ਸੀਗੇ ਜੀ ਕਿਸੇ ਨੇ ਗੱਲ ਲਈ ਹਨ ਗੱਲ ਜੀ ਤਾਂ ਨਹੀਂ ਕਹਿ ਕਹਿ ਨਹੀਂ ਸਕਦੇ ਵੀ ਪਰ ਅੱਜ ਹੀ ਕਿਉਂ ਨਹੀਂ ਬੁਲਾਇਆ ਤੁਸੀਂ ਇਹ ਰਾਤੀ ਕਿਉਂ ਬੁਲਾਇਆ ਸੀ ਇਹ ਕਹਿਣਾ ਚਾਹੁੰਦੇ ਆ ਸਟਾਫ ਤੋਂ ਕੋਣ ਆਇਆ ਸੀਗਾ ਹਾਂ ਵੀ ਸਟਾਫ ਦਾ ਫੋਨ ਆਉਂਦਾ ਸੀਗਾ ਉਹਨਾਂ ਦੇ ਸੀਨੀਅਰ ਦਾ ਕਿਸੇ ਦਾ ਫੋਨ ਆਇਆ ਸੀ ਅਸੀਂ ਜਾਣਦੇ ਨਹੀਂ ਕਿਹਦਾ ਫੋਨ ਆਇਆ ਸੀ ਉਹੀ ਬੰਦਾ ਜਾਣਦਾ ਸੀ ਕਿਹੜਾ ਚਲਿਆ ਗਿਆ ਜਿਆਦਾ ਇਹ ਨਾ ਬੰਦਾ ਚਾਹੇ ਅੱਛਾ ਜਿਹੜੀ ਡੈਥ ਹੋਈ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਵੀਰਕਾ ਨੂੰ ਵੀਰਕਾ ਹੀ ਜਾਂ ਕੋਈ ਹੋਰ ਆਤਮਾ ਮੋਬਾਈ ਕਾਦਲੀ ਬਲਾਰੇ ਬਾਈ ਕਾਵੇਲੀ ਮੰਕਰ ਦੇ ਵਿੱਚ ਚਲ ਬਾਈ ਮੰਕਰ ਦੇ ਜਾਂ ਚੁਣੀ ਚਾਹੀਦੀ ਚਾ ਚੋ ਤੇ ਸੱਲ ਨੂੰ ਜਾਣਦੇ ਸੀਗੇ ਇਹ ਲੁਆਣੇ ਦੇ ਹੈਬੌਰ ਗੋਗੀ ਮਾਰਕੀਟ ਦੇ ਉਹ ਜਿਹੜੇ ਚਾਰ ਹੋਰ ਜਿਹੜੇ ਜਖਮਾਂ ਨਾਲ ਜਾਂਦੇ ਉਸ ਨੂੰ ਕੋਣ ਚੱਕ ਨਹੀਂ ਹੋਇਆ ਨਾ ਬੜੀ ਥੋੜੇ ਜਿਹੇ ਉਹ ਨਹੀਂ ਉਹਨਾਂ ਬਾਰੇ ਅਸੀਂ ਇਹਨਾਂ ਜਾਣਦੇ ਨਹੀਂ ਕਿਉਂਕਿ ਅਸੀਂ ਦੋਸਤ ਆ ਡੀ ਐਮ ਸੀ ਗਏ ਸੀ ਉਹ ਵੀ ਕਾਫੀ ਇੰਜਰਡ ਹੋਏ ਹੋਏ ਕਾਫੀ ਹੋਏ ਨੇ ਥੋੜੇ ਨਹੀਂ ਹੋਏ ਕਾਫੀ ਹੋਏ ਨੇ ਕਾਫੀ ਗੰਭੀਰ ਹੈ ਕਾਫੀ ਗੰਭੀਰ ਹੈ ਠੀਕ ਹੈ ਸਾਨੂੰ ਹੁਣੇ ਕਾਲ ਆਈ ਸੀ ਕਿ ਬੋਇਲਰ ਫਟਿਆ ਸੀ ਰਾਤ ਨੂੰ ਜੀ ਤੇ ਇਹ ਜਿਵੇਂ ਇਹਨਾਂ ਨੂੰ ਪਤਾ ਲੱਗਿਆ ਤਕਰੀਬਨ ਉਹ ਵੀ 1.30 ਵਜੇ ਹੋਈ ਆ। ਦੇਰ ਰਾਤ। ਹਾਂਜੀ। ਉਸ ਟਾਈਮ ਆਪਣੀ ਬੇਰਕਾ ਮਿਲਕ પ્લાન્ટ ਤੇ ਆਪਣਾ ਆਰਜੀ ਫਾਇਰ ਸਟੇਸ਼ਨ ਬਣਾਇਆ ਹੋਇਆ। ਸਰ ਤੁਹਾਡਾ ਸ਼ੁਭਨਾਮ। ਮੇਰਾ ਨਾਮ ਕਰਨਜੀ ਸਿੰਘ ਹੈ। ਫਾਇਰਮੈਨ ਹੈ। ਫਾਇਰਮੈਨ। ਹਾਂਜੀ ਠੀਕ ਹੈ। ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਆਈ ਹੈ? ਸਰ ਇਹ ਤਕਰੀਬਨ 1.30 ਵਜੇ ਦੀ ਕਹਿ ਰਹੀ ਆ। ਹੁਣ? ਨਹੀਂ ਰਾਤ। ਰਾਤੀ 1.30 ਵਜੇ। ਰਾਤੀ 1.30 ਵਜੇ ਦੀ ਸਾਡਾ ਆਰਜੀ ਸਟੇਸ਼ਨ ਇੱਥੇ ਤਿਆਰ ਕੀਤਾ ਹੁੰਦਾ ਬੇਰਕਾ ਮਿਲਕ પ્લાન્ટ ਤੇ ਲੱਗਦੀ ਹੈ ਗੱਡੀ। ਉਸੇ ਟਾਈਮ ਫਾਇਰ ਬ੍ਰਿਗੇਡ ਇੱਥੇ ਪਹ ਠੀਕ ਹੈ ਤੁਹਾਨੂੰ ਹੁਣ ਤੋਂ ਇਨਵੈਸਟੀਗੇਸ਼ਨ 'ਤੇ ਭੇਜਿਆ ਗਿਆ ਨਹੀਂ ਸਰ ਸਾਨੂੰ ਹੁਣ ਦੁਬਾਰਾ ਕਾਲ ਆਈ ਸੀਗੀ ਵੀ ਇੱਕ ਵਾਰ ਚੈੱਕ ਕਰੋ ਆਪੇ ਬਸ ਹੁਣ ਸਰ ਚੈੱਕ ਕਰ ਰਿਹਾ ਬਾਕੀ ਅਫਸਰ ਸਾਹਿਬ ਆਉਣਗੇ ਉਹ ਦੱਸ ਦਿੰਦੇ ਨਹੀਂ ਚੈਕਿੰਗ ਕਿਸ ਕਿਸ ਕੀ ਚੀਜ਼ ਦੀ ਚੈਕਿੰਗ ਕਰਨ ਉਸਤੇ ਵੀ ਸਰ ਸਾਨੂੰ ਹੁਣ ਦੁਬਾਰਾ ਕਾਲ ਆਈ ਸੀਗੀ ਕਿਹਨੇ ਕੀਤੀ ਕਾਲ ਇੱਥੇ ਸਰ ਬੇਰਕਮਲ ਕੋਲ ਪਹੁੰਚ ਉਹਨਾਂ ਨੇ ਕੀ ਉਹਨਾਂ ਨਾਲ ਮੈਂ ਗੱਲ ਕੀਤੀ ਆ ਬੋਇਲਰ ਦੇ ਵਿੱਚ ਕੀ ਕਿਹਾ ਵਸਾ ਤੁਹਾਨੂੰ ਉਹਨਾਂ ਨੇ ਕਿਹਾ ਵੀ ਬੋਇਲਰ ਫਟਿਆ ਜੀ ਹੁਣ ਫਿਰ ਬੋਇਲਰ ਫਟਿਆ ਨਹੀਂ ਨਹੀਂ ਉਹੀ ਬਰਾਤ ਵਾਲੇ ਰਾਤ ਵਾਲੇ ਦੇ ਆ ਹੁਣ ਉਹਨਾਂ ਤੋਂ ਬੜਾ ਡਿਟੇਲ ਮੰਗੀ ਆ ਇੱਕ ਮੁੰਡਾ ਕੁਨਾਲ ਜੈਨ ਆ ਇਹ ਹੈਗਾ ਜੀ ਬੋਇਲਰ ਅਟੈਂਡੈਂਟ ਦਾ ਗ੍ਰੇਡ 1 ਇਹਦੀ ਡੈਥ ਹੋ ਗਈ ਨਹੀਂ ਤੁਹਾਨੂੰ ਹੁਣ ਇਸ ਵੇਲੇ ਜਿਹੜੀ ਇਨਫੋਰਮੇਸ਼ਨ ਕੀ ਹੈ ਤੁਹਾਨੂੰ ਇਸ ਵੇਲੇ ਦੀ ਜਿਹੜੀ ਕਾਲ ਗਈ ਹੈ ਉਹ ਕੀ ਗਈ ਹੈ ਹੁਣ ਤਾਂ ਇਹ ਬੋਇਲਰ ਫਟਣ ਦੀ ਗੱਲ ਰਹੀ ਬੋਇਲਰ ਫਟਣ ਦੀ ਗੱਲ ਰਹੀ ਸੀਗੀ ਚੈੱਕ ਕਰਨਾ ਹੈ ਤੁਸੀਂ ਹਾਂਜੀ ਬਾਕੀ ਸਰ ਆਫਸਰ ਸਾਹਿਬ ਆਉਣਗੇ ਆਰਿਆ ਪਿੱਛੇ ਚੈੱਕ ਕਰ ਲਵਾਂਗੇ ਕੰਟਰੋਲ ਰੂਮ ਤੋਂ ਕਾਲ ਆਈ ਸੀ ਰਾਤ ਬਲਾਸਟ ਵੀ ਹੋ ਤੇ 에ਅਰ ਹੀਟਰ ਹੈ ਉਹਦੇ ਵਿੱਚ ਕੋਈ ਗੈਸ ਮੜਨ ਨਾਲ ਬਲਾਸਟ ਹੋਇਆ ਅੱਗ ਲੱਗੀ ਸੀ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਬੁਝਾਤੀ ਤੇ ਬਾਕੀ ਵੈਰੀਫਾਈ ਕਰਦੇ ਤੁਸੀਂ ਜੋ ਆਉਗਾ ਦੱਸੋ ਕੋਈ ਡੈਥ ਵੀ ਹੋਈ ਹੈ ਦੇਥ ਇੱਕ ਬੰਦੇ ਦੀ ਹੋਈ ਹੈ ਇਨਫੋਰਮੇਸ਼ਨ ਆਈ ਹੈ ਕਿ ਕਿੰਨੇ ਕਿੰਨੇ ਬੰਦੇ ਚੂਤੇ ਜੀ ਚਾਰ ਜਾਂ ਪੰਜ ਅੱਛਾ ਅੱਗੇ ਜਿਆਦਾ ਵੱਡੀ ਸੀ ਜਿਹੜਾ ਜਿਆਦਾ ਨਹੀਂ ਸੀ ਫਾਇਵ ਵੀਰਨੇ ਦੇ ਤੇ ਫਿਰ ਹਾਲ ਕੀ ਹੈ ਮੇਰੀ ਕਾਰ ਨਹੀਂ ਸਰ ਕੋਈ ਨਹੀਂ ਆਪਾਂ ਹੁਣ ਦੇਖਦੇ ਨੇ ਜਾਂਚ ਕੀਤੀ ਜਾਂਦੀ ਇਨਵੈਸਟੀਗੇਸ਼ਨ ਚ ਦੇਖਦੇ ਆ ਕੀ ਹੁੰਦਾ ਜੀ ਸਰ